Canada ਜਾਣ ਦੀ ਅਗਰ ਗੱਲ ਕਰੀਏ ਤਾਂ ਦਿਨ ਪ੍ਰਤੀ ਦਿਨ ਇੰਡੀਆ ਵਿੱਚੋਂ ਤਾਦਾਦ ਵੱਧਦੀ ਜਾ ਰਹੀ ਹੈ ਲੋਕਾਂ ਦੀ Canada ਜਾਣ ਦੀ। ਪਰ ਹਾਲਾਂਕਿ ਸਭ ਨੂੰ ਪਤਾ ਹੈ, ਇਸ ਚੀਜ਼ ਤੋਂ ਹਰ ਬੰਦਾ ਵਾਕਿਫ ਹੈ ਕਿ ਉੱਥੇ ਕਿੰਨੀ ਕੁ ਜੌਬ ਓਪਰਚੁਨਿਟੀਜ਼ ਇਸ ਵੇਲੇ ਮੌਜੂਦ ਹੈ ਤੇ ਕਿੰਨਾ ਕੁ ਫਿਊਚਰ ਸਿਕਿਉਰ ਦਿਖਾਈ ਦੇ ਰਿਹਾ ਹੈ। ਪਰ ਫਿਰ ਵੀ ਚਾਹਵਾਨ ਨਹੀਂ ਰੁਕ ਰਹੇ ਤੇ ਕਈਆਂ ਦੇ ਸਿਰ ਤੇ ਇੰਨਾ ਕੁ ਫਿਤੂਰ ਚੜਿਆ ਹੋਇਆ ਹੈ Canada ਜਾਣ ਦਾ ਕਿ ਗੈਰ ਕਾਨੂੰਨੀ ਢੰਗ ਵੀ ਅਪਣਾਉਣ ਲੱਗ ਚੁੱਕੇ ਨੇ। ਤੇ ਉਹ ਗੈਰ ਕਾਨੂੰਨੀ ਢੰਗ ਅਜਿਹੇ ਨੇ, ਇੰਨੇ ਸਸਪੀਸ਼ੀਅਸ ਨੇ ਕਿ ਲੋਕਾਂ ਨੂੰ ਹੈਰਾਨ ਕਰ ਦਿੰਦੇ ਨੇ ਤੇ ਲੋਕਾਂ ਦੇ ਹੋਸ਼ ਵੀ ਉਡਾ ਦਿੰਦੇ ਨੇ। ਤੁਸੀਂ ਜੁੜੇ ਹੋਏ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਅੱਜ ਇੱਕ ਅਜਿਹਾ ਮਾਮਲਾ ਦੱਸਾਂਗਾ ਜਿਹੜਾ ਕਿ ਦਿੱਲੀ airport, Indira Gandhi national airport ਤੋਂ ਸਾਹਮਣੇ ਆਇਆ ਹੈ। Canada ਜਾਣ ਵਾਸਤੇ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਸਭ ਦੇ ਹੋਸ਼ ਉਡਾ ਕੇ ਰੱਖਤੇ। ਸੋ ਇੱਕ ਵਾਰ ਪਹਿਲਾਂ ਇਹ ਤਸਵੀਰਾਂ ਤੁਸੀਂ ਸਕਰੀਨ ਤੇ ਜ਼ਰੂਰ ਗੌਰ ਦੇ ਨਾਲ ਦੇਖ ਲਵੋ। ਇਹ ਤਸਵੀਰ ਦੇ ਵਿੱਚ ਤੁਹਾਨੂੰ ਇੱਕ ਬੰਦਾ ਜਾਪਦਾ ਹੋਏਗਾ ਜਿਹੜਾ ਕਿ ਬਜ਼ੁਰਗ ਦਿਖਾਈ ਦੇ ਰਿਹਾ, ਪਰ ਇਹ ਕੋਈ ਬਜ਼ੁਰਗ ਨਹੀਂ ਹੈ। ਇਹ 24 ਸਾਲਾਂ ਦਾ ਇੱਕ ਨੌਜਵਾਨ ਹੈ ਜਿਸ ਦੇ ਸਿਰ ਉੱਤੇ ਇੰਨਾ ਕੁ ਭੂਤ ਸਵਾਰ ਹੋਇਆ ਪਿਆ ਸੀਗਾ Canada ਜਾਣ ਦਾ, ਇਸ ਨੇ ਅਜਿਹਾ ਗੈਰ ਕਾਨੂੰਨੀ ਢੰਗ ਅਪਣਾ ਲਿਆ। ਦਿੱਲੀ airport ਉੱਤੇ ਇਹ ਵਿਅਕਤੀ 67 ਸਾਲਾਂ ਦਾ ਰਸ਼ਵਿੰਦਰ ਸਿੰਘ ਸਹੋਤਾ ਬਣ ਕੇ ਜਾਂਦਾ ਹੈ। ਇੱਕ ਤੁਹਾਨੂੰ CCTV ਵੀ ਪਹਿਲਾਂ ਅਸੀਂ ਪੇਸ਼ ਕਰ ਦਈਏ, ਉਹ CCTV ਤੁਸੀਂ ਇੱਕ ਵਾਰ ਸਕਰੀਨ ਤੇ ਜ਼ਰੂਰ ਦੇਖ ਲਵੋ ਗੌਰ ਦੇ ਨਾਲ। ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਇਹ ਵਿਅਕਤੀ ਬੜੇ ਹੀ ਇੱਕ ਹੈਲਪਰ ਦੀ ਮਦਦ ਦੇ ਨਾਲ, 67 ਸਾਲਾਂ ਦਾ ਬਜ਼ੁਰਗ ਵਿਅਕਤੀ ਬਣ ਕੇ ਹੈਲਪਰ ਦੇ ਨਾਲ ਆਪਣੀ ਬੋਰਡਿੰਗ ਪਾਸ ਕਰਨ ਲਈ ਚੱਲ ਪੈਂਦਾ ਹੈ। ਪਰ ਇਸ ਨੂੰ ਇਹ ਨਹੀਂ ਪਤਾ ਸੀਗਾ ਕਿ CISF ਦਾ ਜਵਾਨ ਜਦੋਂ ਇਸ ਨੂੰ ਘੇਰਾ ਪਾ ਲਊਗਾ ਤਾਂ ਇਸ ਨੂੰ ਨਾ ਤਾਂ ਘਰ ਭੇਜੂਗਾ ਤੇ ਨਾ ਹੀ Canada, ਸਿੱਧਾ ਭੇਜੂਗਾ ਤਾਂ ਜੇਲ੍ਹ। ਕਿਉਂਕਿ ਇਹ 67 ਸਾਲਾਂ ਦਾ ਵਿਅਕਤੀ ਜਿਹੜਾ ਕਿ ਐਕਚੁਅਲ ਦੇ ਵਿੱਚ 24 ਸਾਲਾਂ ਦਾ GurSewak Singh ਹੈ, lukhnow uttarpradesh ਦਾ ਰਹਿਣ ਵਾਲਾ ਹੈ। ਇਸ ਨੇ ਇੱਕ fake passport ਬਣਾਇਆ Canada ਜਾਣ ਵਾਸਤੇ ਅਤੇ 67 ਸਾਲਾਂ ਦਾ ਬਹਿਰੂਪੀਆ ਤੌਰ ਤੇ ਰੂਪ ਬਣਾਇਆ। ਰੂਪ ਦੇ ਵਿੱਚ ਇਸ ਨੇ ਦਾੜ੍ਹੀ ਚਿੱਟੀ ਕਰ ਲਈ ਤੇ ਆਪਣੀ ਆਈਬ੍ਰੋ ਚਿੱਟੀ ਕਰ ਲਈ ਤੇ ਮੁੱਛਾਂ ਚਿੱਟੀਆਂ ਕਰ ਲਈਆਂ, ਜਿਸ ਤੋਂ ਬਾਅਦ ਇਸ ਦੀ ਸਕਿਨ ਉਹੀ 24 ਸਾਲਾਂ ਦੇ ਨੌਜਵਾਨ ਵਰਗੀ ਰਹਿ ਗਈ, ਜਿਸ ਦੇ ਕਰਕੇ ਇਹ ਵਿਅਕਤੀ ਫਸ ਗਿਆ। ਅਜਿਹਾ ਮਾਮਲਾ ਪਹਿਲਾਂ ਵੀ ਸੂਤਰਾਂ ਮੁਤਾਬਕ ਮਿਲੀ ਜਾਣਕਾਰੀ ਅਨੁਸਾਰ ਇੱਕ ਵਾਰ ਅਹਿਮਦਾਬਾਦ airport ਤੇ ਹੋਇਆ ਸੀਗਾ, ਪਰ ਇੱਕ ਵਾਰ ਫਿਰ ਤੋਂ ਹੁਣ ਦਿੱਲੀ airport ਦੇ ਵਿੱਚ ਦੂਸਰਾ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਇਸ ਕਦਰ ਹੈ ਕਿ ਇਹ ਵਿਅਕਤੀ ਆਰਾਮ ਦੇ ਨਾਲ ਤਾਂ ਚਲਾ ਜਾਂਦਾ ਹੈ, ਪਰ ਇਸ ਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਜਿਹੜਾ ਭਾਣਾ ਹੈਗਾ ਇਸ ਨਾਲ ਵਾਪਰ ਜਾਊਗਾ, ਨਾ ਤਾਂ ਇਹ Canada ਪਹੁੰਚ ਸਕੂਗਾ ਤੇ ਜਾਊਗਾ ਸਿੱਧਾ ਜੇਲ੍ਹ। ਕਈ ਵਾਰ ਅਜਿਹੇ ਗੈਰ ਕਾਨੂੰਨੀ ਢੰਗ ਜੇਲ੍ਹਾਂ ਦੇ ਵਿੱਚ ਵੀ ਪਹੁੰਚਾ ਦਿੰਦੇ ਨੇ। Canada ਜਾਣ ਵਾਸਤੇ, ਆਪਣਾ ਫਿਊਚਰ ਸਿਕਿਉਰ ਕਰਨ ਵਾਸਤੇ ਇਹ ਵਿਅਕਤੀ ਘਰੋਂ ਤਾਂ ਨਿਕਲਿਆ ਸੀ, ਪਰ ਇਹ ਸਿੱਧਾ ਜੇਲ੍ਹ ਦੇ ਵਿੱਚ ਜਾਊਗਾ ਇਸ ਨੂੰ ਵੀ ਨਹੀਂ ਪਤਾ ਸੀ ਤੇ ਨਾ ਹੀ ਇਸ ਦੇ ਘਰਦਿਆਂ ਨੂੰ। ਸੋ ਇੱਕ CISF ਜਵਾਨ ਇਸ ਦੀ ਜਿਹੜੀ ਸਾਰੀ ਪਲੈਨਿੰਗ ਉੱਤੇ ਕਿਸ ਤਰ੍ਹਾਂ ਪਾਣੀ ਫੇਰ ਦਿੰਦਾ ਹੈ, ਇਹ ਤੁਸੀਂ ਸਾਫ਼ ਤੌਰ ਤੇ ਦੇਖ ਚੁੱਕੇ ਹੋ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।